ਪਹਿਲਾ ਸਵਾਲ, Hari Singh Nalwa ਦਾ ਜਨਮ ਕਿੱਥੇ ਹੋਇਆ? ਗੁੱਜਰਾਂਵਾਲਾ, ਚਿਲਿਆਂਵਾਲਾ, ਕਾਂਗੜਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਸਹੀ ਜਵਾਬ ਗੁੱਜਰਾਂਵਾਲਾ। ਦੂਜਾ ਸਵਾਲ, Hari Singh Nalwa ਦੇ ਪਿਤਾ ਜੀ ਦਾ ਕੀ ਨਾਮ ਸੀ? ਸ਼ਾਮ ਸਿੰਘ ਅਟਾਰੀਵਾਲਾ, ਗੁਰਦਿਆਲ ਸਿੰਘ, ਗੁਲਾਬ ਸਿੰਘ ਜਾਂ ਸ਼ੇਰ ਸਿੰਘ? ਸਹੀ ਜਵਾਬ ਗੁਰਦਿਆਲ ਸਿੰਘ। ਸਵਾਲ, ਪਿਤਾ ਦੀ ਮੌਤ ਸਮੇਂ Hari Singh Nalwa ਦੀ ਉਮਰ ਕਿੰਨੀ ਸੀ? ਸੱਤ ਸਾਲ, ਤੇਰਾਂ ਸਾਲ, ਗਿਆਰਾਂ ਸਾਲ ਜਾਂ ਪੰਜ ਸਾਲ? ਸਹੀ ਜਵਾਬ ਸੱਤ ਸਾਲ। ਚੌਥਾ ਸਵਾਲ, Hari Singh Nalwa ਨੇ ਕਿੰਨੇ ਸਾਲ ਦੀ ਉਮਰ ਵਿੱਚ ਅੰਮ੍ਰਿਤ ਛਕਿਆ ਸੀ? ਸੱਤ ਸਾਲ, ਛੇ ਸਾਲ, ਪੰਜ ਸਾਲ ਜਾਂ ਦਸ ਸਾਲ? ਸਹੀ ਜਵਾਬ ਦਸ ਸਾਲ। ਪੰਜਵਾਂ ਸਵਾਲ, Hari Singh Nalwa ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਕਦੋਂ ਭਰਤੀ ਹੋਇਆ ਸੀ? ਸੰਨ ਅਠਾਰਾਂ ਸੌ ਦੋ, ਅਠਾਰਾਂ ਸੌ ਚਾਰ, ਅਠਾਰਾਂ ਸੌ ਅੱਠ ਜਾਂ ਅਠਾਰਾਂ ਸੌ ਦਸ? ਸਹੀ ਜਵਾਬ ਸੰਨ ਅਠਾਰਾਂ ਸੌ ਚਾਰ। ਛੇਵਾਂ ਸਵਾਲ, Hari Singh Nalwa ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਖਾਲਸਾ, ਸ਼ੇਰੇ ਪੰਜਾਬ, ਬਾਗਮਾਰ, ਸ਼ੇਰਮਾਰ। ਸਹੀ ਜਵਾਬ ਬਾਗਮਾਰ। ਸੱਤਵਾਂ ਸਵਾਲ, ਬਾਗ ਨੂੰ ਮਾਰਨ ਤੇ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨੂੰ ਕੀ ਖਿਤਾਬ ਦਿੱਤਾ? ਸਰਦਾਰ ਦੀ ਉਪਾਧੀ, ਅੱਠ ਸੌ ਘੋੜੇ ਅਤੇ ਪੈਦਲ ਸਿਪਾਹੀ, ਏ ਅਤੇ ਬੀ ਦੋਵੇਂ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਸਹੀ ਜਵਾਬ ਏ ਅਤੇ ਬੀ ਦੋਵੇਂ। ਅੱਠਵਾਂ ਸਵਾਲ, Hari Singh Nalwa ਦੀ ਪਹਿਲੀ ਮਹੱਤਵਪੂਰਨ ਮੁਹਿੰਮ ਜਾਂ ਲੜਾਈ ਕਿਹੜੀ ਸੀ? ਕਸੂਰ ਦੀ ਲੜਾਈ, ਮੁਲਤਾਨ ਦੀ ਲੜਾਈ, ਕਸ਼ਮੀਰ ਤੇ ਜਿੱਤ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਸਹੀ ਜਵਾਬ ਕਸੂਰ ਦੀ ਲੜਾਈ। ਨੌਵਾਂ ਸਵਾਲ, Hari Singh Nalwa ਦੀ ਪਤਨੀ ਦਾ ਕੀ ਨਾਮ ਸੀ? ਰਾਜ ਕੌਰ, ਦੇਸਨ ਕੌਰ, ਸਾਹਿਬ ਕੌਰ ਜਾਂ ਏ ਅਤੇ ਬੀ ਦੋਵੇਂ? ਸਹੀ ਜਵਾਬ ਏ ਅਤੇ ਬੀ ਦੋਵੇਂ। ਦਸਵਾਂ ਸਵਾਲ, ਕਿਸ ਲੜਾਈ ਦੌਰਾਨ Hari Singh Nalwa ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ? ਮੁਲਤਾਨ ਦੀ ਘੇਰਾਬੰਦੀ, ਸਿਆਲਕੋਟ ਦੀ ਲੜਾਈ, ਕਸੂਰ ਦੀ ਲੜਾਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਇਸ ਦਾ ਜਵਾਬ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਦਿਓ। ਧੰਨਵਾਦ।